ਕਿ ਗੁਰੂ ਸਾਹਿਬ ਜੀ ਨੇ ਤਿੰਨ ਬਖਸ਼ਾਂ ਦਿੱਤੀਆਂ ਸਿੱਖਾਂ ਨੂੰ। ਭਾਈ ਸਾਹਿਬ ਕਹਿੰਦੇ ਆ, ਗੁਰੂ ਨਾਨਕ ਸਾਹਿਬ ਨੇ ਇੱਕ ਧਿਆਨ ਦਿੱਤਾ, ਦੂਜਾ ਗਿਆਨ ਦਿੱਤਾ, ਤੀਜਾ ਗੁਰੂ ਨਾਨਕ ਸਾਹਿਬ ਨੇ ਸਿਮਰਨ ਦਿੱਤਾ। ਸਿਮਰਨ ਕੂੰਜ ਵਰਗਾ ਦਿੱਤਾ, ਗਿਆਨ ਕੋਇਲ ਵਰਗਾ ਦਿੱਤਾ ਤੇ ਧਿਆਨ ਗੁਰੂ ਨੇ ਕੱਛੂ ਕੁੰਮੇ ਵਰਗਾ ਦਿੱਤਾ। ਤਿੰਨੇ ਕਹਿਣ ਟੇਢੀਆਂ ਮੇਢੀਆਂ ਜੂਨਾਂ। ਸਿਮਰਨ ਕੂੰਜ ਵਰਗਾ, ਕੂੰਜ ਦੇ ਬੱਚੇ ਕਿਤੇ ਨੇ ਤੇ ਕੂੰਜ ਕਿਤੇ ਹੈ। ਤੇ ਬਾਣੀ ਇਸ ਨੂੰ ਮੰਨਦੀ, ਊੜੈ ਊੜ ਆਵੈ ਸੈ ਕੋਸਾਂ, ਤਿਸ ਪਾਛੇ ਬਚਰੇ ਸ਼ਰਿਆ ਤਿਨ ਕਵਣ ਖਲਾਵੈ ਕਵਣ ਚੁਗਾਵੈ, ਮਨ ਮੈਂ ਸਿਮਰਨ ਕਰਿਆ। ਕੂੰਜ ਦਾ ਬੱਚਾ ਸੈਂਕੜੇ ਕੋਹ ਦੂਰ ਹੈ। ਹਰੀ ਕੇ ਪੱਤਨ ਪਾਉਂਟਾ ਸਾਹਿਬ ਕੂੰਜਾਂ ਹੀ ਆਉਂਦੀਆਂ ਨੇ, ਬੱਚੇ ਆਂਡੇ ਥੋੜਾ ਦੇ ਕੇ ਜਾਂਦੀਆਂ ਇੱਥੇ। ਬੱਚੇ ਕਿਤੇ ਨੇ, ਆਪ ਕਿਤੇ ਨੇ, ਪਰ ਜਦੋਂ ਕੂੰਜ ਦਾਣਾ ਚੁਣਦੀ ਹੈ, ਗੁਰੂ ਗ੍ਰੰਥ ਸਾਹਿਬ ਮੁਤਾਬਕ ਦਾਣਾ ਉਹਦੀ ਚੁੰਝ ਵੀ ਜਾਂਦਾ ਹੈ। ਸਿਮਰਨ ਬੱਚੇ ਦਾ ਕਰਦੀ ਏ, ਕਰਮ ਉਹ ਕਰਦੀ ਪਈ, ਐਨਰਜੀ ਬੱਚੇ ਦੇ ਪੇਟ ਵਿੱਚ ਚਲੀ ਜਾਂਦੀ ਹੈ। ਚੁਗੈ ਚਿਤਾਰੇ ਭੀ ਚੁਗੈ, ਚੁਗ ਚੁਗ ਚਿਤਾਰੇ। ਚੁਗਦੀ ਫਿਰ ਚੇਤੇ ਕਰਦੀ, ਚੁਗਦੀ ਫਿਰ ਚੇਤੇ ਕਰਦੀ। ਹੁਣ ਆ ਜਿਹੜਾ ਕਹਿਣਾ ਜੇ ਇੱਥੇ ਬਾਣੀ ਪੜ੍ਹਦੇ ਪਏ ਉੱਥੇ ਅਸਰ ਕਿਵੇਂ ਹੋ ਜਾਏਗਾ, ਇਹ ਇਹ ਕੋਈ ਐਮਏ ਦਾ ਸਬਜੈਕਟ ਨਹੀਂ ਵਿਦਿਆਰਥੀ, ਇਹ ਬਾਣੀ ਦਾ ਤੇ ਅਰਥ ਮੈਂ ਕੱਲ੍ਹ ਵੀ ਕਿਹਾ, ਬਾਣੀ ਦਾ ਅਸਰ ਤਾਂ ਉੱਥੇ ਹੁੰਦਾ ਜਿੱਥੇ ਡੱਬੇ ਸੜਨ ਤੋਂ ਬਾਅਦ ਸਰੀਰ ਇੱਥੇ ਹੱਡੀਆਂ ਚੁੱਕੀ ਫਿਰਦੇ ਹੋ, ਬਾਣੀ ਤਾਂ ਉੱਥੇ ਚਲੀ ਜਾਂਦੀ ਜਿੱਥੇ ਆਤਮਾ ਹੈ। ਸੁਣੋ, ਜੇ ਇਹ ਹੀ ਅਸੀਂ ਰੌਲਾ ਪਾਈ ਜਾਂਦੇ ਹਾਂ ਬਾਣੀ ਅੱਗੇ ਕੋਈ ਨਹੀਂ ਜਾਣੀ, ਤੇ ਫਿਰ ਇਹ ਕਿਉਂ ਕਹੀ ਜਾਂਦੇ ਹੋ ਗੁਰੂ ਗੋਬਿੰਦ ਗੁਰੂ ਨਾਨਕ ਸਾਹਿਬ ਦੋਵੇਂ ਥਾਂ ਰੱਖੇ ਸਿਰ ਗੁਰ ਸੂਰੇ? ਫਿਰ ਇੱਕ ਥਾਂ ਹੀ ਕਹਿਣਾ ਸੀ। ਉਹ ਗੁਰੂ ਗ੍ਰੰਥ ਸਾਹਿਬ ਦਾ ਸ਼ਬਦ ਕੇਵਲ ਜਿਉਂਦਿਆਂ ਲਈ ਨਹੀਂ, ਜਿਉਂਦਿਆਂ ਦੀ ਅਗਵਾਈ ਕਰਦਾ। ਗੁਰੂ ਗ੍ਰੰਥ ਸਾਹਿਬ ਦਾ ਗਿਆਨ ਮਰਨ ਤੋਂ ਬਾਅਦ ਵੀ ਨਾਲ ਜਾਂਦਾ ਹੈ। ਉਹ ਸੂਖਸ਼ਮ ਗਿਆਨ ਉਹਨੂੰ ਕੋਈ ਨਹੀਂ ਰੋਕ ਸਕਦਾ। ਸਿਮਰਨ ਭਜਨ ਕੋਈ ਰੱਖ ਸਕੇਗਾ? ਫਿਰ ਅਰਜ਼ ਕਰਾਂ, ਉਹ ਉਹ ਯਾਦ ਕਰਦੀ ਕੂੰਜ, ਬੱਚੇ ਨੂੰ ਐਨਰਜੀ ਮਿਲ ਜਾਂਦੀ ਹੈ। ਸਿਮਰਨ ਕੂੰਜ ਵਰਗਾ ਦਿੱਤਾ। ਮਾਂ ਤੇ ਬੱਚੇ ਦੀ ਦੂਰੀ ਵੀ ਹੋਵੇ ਪਰ ਐਨਰਜੀ ਦਾ ਆਦਾਨ ਪ੍ਰਦਾਨ ਹੁੰਦਾ ਹੈ। ਸੱਚ ਇਹ ਵੇ ਸਿੱਖੋ, ਭਾਵੇਂ ਤੁਸੀਂ ਗੁਰਦੁਆਰੇ ਤੋਂ ਖਿਮਾ ਕਰਿਓ ਕਿੰਨੀ ਦੂਰ ਬੈਠੇ ਹੋ, ਤੁਸੀਂ ਪੰਜਾਬ ਤੋਂ ਦੂਰ ਬੈਠੇ ਹੋ, ਕਿਤੇ ਵੀ ਬੈਠੇ ਗੁਰੂ ਨੂੰ ਚੇਤੇ ਕਰੋਗੇ, ਗੁਰੂ ਦੀ ਐਨਰਜੀ ਤੁਹਾਡੇ 'ਚ ਪ੍ਰਵੇਸ਼ ਜ਼ਰੂਰ ਕਰੇਗੀ। ਸਿਮਰਨ 'ਚ ਤਾਕਤ ਹੈ। ਦੂਸਰੀ ਬੇਨਤੀ ਮੈਂ ਕਰਾਂ, ਧਿਆਨ ਕੱਛੂ ਕੁੰਮੀ ਵਰਗਾ ਦਿੱਤਾ, ਕਿਉਂਕਿ ਕੱਛੂ ਕੁੰਮੀ ਕਦੀ ਆਪਣੇ ਆਂਡੇ ਪਾਣੀ 'ਚ ਨਹੀਂ ਦਿੰਦੀ, ਰੇਤੇ 'ਚ ਦਿੰਦੀ ਹੈ। ਇਹ ਵੀ ਗੁਰੂ ਗ੍ਰੰਥ ਸਾਹਿਬ 'ਚ ਹੈ।
ਫਿਰ ਆਂਡੇ ਕੋਲ ਆਉਂਦੀ ਵੀ ਨਹੀਂ। ਜਿਵੇਂ ਪੰਛੀ ਬਹਿੰਦੇ ਨੇ ਆਂਡਿਆਂ ਤੇ, ਕਦੀ ਬੈਠੀ ਦੇਖ, ਸਪਣੀ ਬਹਿੰਦੀ, ਪਰ ਜਿੰਨੇ ਦਿਨ ਸਪਣੀ ਬਹਿੰਦੀ ਖਾਂਦੀ ਕੁਝ ਨਹੀਂ। ਜਿੱਦਣ ਨਿਆਣੇ ਜੰਮਦੇ ਨੇ ਇੰਨੀ ਗੁੱਸੇ ਚ ਹੁੰਦੀ, ਆਪਣੇ ਜੰਮਿਆਂ ਨੂੰ ਖਾਈ ਜਾਂਦੀ ਹੈ। ਉਹ ਤਾਂ ਖਾਂਦੀ ਹੈ। ਸਰਪਣ ਹੋਏ ਕੈ ਔਤਰੈ ਜਾਏ ਆਪਣੇ ਖਾਏ। ਕੱਛੂ ਕੁੰਮੀ ਨੇ ਆਂਡਾ ਰੇਤ 'ਚ ਦਿੱਤਾ, ਆਪ ਪਾਣੀ ਚਲੀ ਗਈ। ਫਿਰ ਕਰਦੀ ਕੀ, ਵਾਪਸ ਫਿਜ਼ੀਕਲ ਤੌਰ ਤੇ ਨਹੀਂ ਕੋਲ ਆਉਂਦੀ, ਸਿਰਫ ਪਾਣੀ 'ਚ ਬੈਠੀ ਉਹਦਾ ਧਿਆਨ ਟਿਕਾਉਂਦੀ ਹੈ, ਧਿਆਨ ਨਾਲ ਪਾਣੀ ਦੀਆਂ ਬੂੰਦਾਂ ਸੱਟਦੀ ਹੈ। ਉਸ ਦੇ ਧਿਆਨ ਦੀ ਐਨਰਜੀ ਨਾਲ ਹੀ ਕੱਛੂ ਕੁੰਮੀ ਦਾ ਬੱਚਾ ਉਹਦਾ ਸਰੀਰ ਬਣਦਾ ਹੈ। ਧਿਆਨ ਨਾਲ ਆਂਡੇ 'ਚ ਉਹਨੂੰ ਜ਼ਿੰਦਗੀ ਮਿਲਦੀ ਏ। ਜਦੋਂ ਬੱਚਾ ਪੂਰਾ ਹੁੰਦਾ, ਧਿਆਨ ਨਾਲ ਤੋੜ ਕੇ ਪਾਣੀ ਸੱਦ ਲੈਂਦੀ। ਮਹਾਰਾਜ ਕਹਿੰਦੇ ਨੇ ਧਿਆਨ ਤੈਨੂੰ ਕੱਛੂ ਕੁੰਮੀ ਵਰਗਾ ਦਿੱਤਾ ਹੈ। ਤੀਸਰੀ ਬੇਨਤੀ ਜਿਹੜੀ ਮੈਂ ਕਰਨ ਲੱਗਾ, ਧਿਆਨ ਕੱਛੂ ਕੁੰਮੀ ਵਰਗਾ, ਸਿਮਰਨ ਕੂੰਜ ਵਰਗਾ ਤੇ ਗਿਆਨ ਦਿੱਤਾ ਕੋਇਲ ਵਰਗਾ। ਕੋਇਲ ਕਦੀ ਆਪਣੇ ਆਲਣੇ 'ਚ ਆਂਡੇ ਨਹੀਂ ਦਿੰਦੀ। ਕੋਇਲ ਜਦੋਂ ਵੀ ਆਂਡੇ ਦਿੰਦੀ ਏ ਕਾਮਣੀ ਦੇ ਆਲਣੇ 'ਚ, ਗਿਣਤੀ ਰਹਿਣ ਦਿੰਦੀ, ਆਪਣਾ ਵਿੱਚ ਰੱਖ ਦਿੰਦੀ, ਦੂਜਾ ਬਾਹਰ ਛੱਡ ਦਿੰਦੀ। ਕਾਮਣੀ ਆਲਣੇ 'ਚ ਆ ਕੇ ਬਹਿੰਦੀ, ਉਹਨੂੰ ਪਤਾ ਕੋਈ ਨਹੀਂ ਆਂਡੇ ਕਿਹਦੇ ਨੇ। ਕਾਮਣੀ ਦੇ ਕਰਕੇ ਹੀ, ਉਹਦੇ ਬਹਿਣ ਕਰਕੇ ਆਂਡੇ ਵਿੱਚੋਂ ਬੱਚਾ ਨਿਕਲਦਾ ਹੈ। ਕੋਇਲ ਦਾ ਬੱਚਾ ਕਾਮਣੀ ਦੇ ਬੱਚਿਆਂ ਨਾਲ ਤੁਰਦਾ, ਪਰ ਬੋਲਦਾ ਨਹੀਂ, ਕਾਂ ਕਾਂ ਨਹੀਂ ਕਰਦਾ, ਪਿੱਛੇ ਤੁਰਿਆ ਜਾਂਦਾ ਹੈ। ਜਦੋਂ ਕੋਇਲ ਨੂੰ ਪਤਾ ਲੱਗ ਗਿਆ ਵੀ ਬੱਚਾ ਹੋ ਗਿਆ, ਉਹ ਨੇੜੇ ਹੋ ਕੇ ਉੱਚੀ ਸਾਰੀ ਦਰਦ ਭਰੀ ਆਵਾਜ਼ 'ਚ ਕੂਕਦੀ ਏ। ਆਪਣੀ ਮਾਂ ਦੀ ਆਵਾਜ਼ ਸੁਣ ਕੇ ਕੋਇਲ ਦਾ ਬੱਚਾ ਕਾਮਣੀ ਨੂੰ ਛੱਡ ਕੇ ਮਾਂ ਪਿੱਛੇ ਚਲਾ ਜਾਂਦਾ ਹੈ। ਗੋਇਲ ਕੋਇਲ ਗਿਆਨ ਕੋਇਲ ਵਰਗਾ। ਭਾਈ ਗੁਰਦਾਸ ਸਾਹਿਬ ਲਿਖਦੇ ਆ, ਕੱਛੂ ਆਂਡਾ ਧਿਆਨ ਧਰ ਕਰ ਪਰਪੱਕ ਨਦੀ ਵਿੱਚ ਆਣੈ, ਕੂੰਜ ਹਿਰਦੈ ਸਿਮਰਨ ਕਰੈ ਲੈ ਬੱਚਾ ਉੜਦੀ ਅਸਮਾਨੈ, ਕੋਇਲ ਪਾਲੈ ਕਾਵਣੀ ਮਿਲਦਾ ਜਾਏ ਕੁਟੰਬ ਸਿਆਣੈ। ਗਿਆਨ ਧਿਆਨ ਸਿਮਰਨ ਸਦਾ ਸਤਿਗੁਰ ਸਿੱਖ ਰਖੈ ਨਿਰਬਾਣੈ।